ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸਵੀਟ ਜੀ ਡਿਸ਼, ਜਿਹੜੀ ਕਿ ਬਣਾਉਣ ਵਿੱਚ ਬਹੁਤ ਜ਼ਿਆਦਾ ਆਸਾਨ ਹੈ ਤੇ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੈ, ਜਦੋਂ ਤੁਸੀਂ ਇੱਕ ਵਾਰੀ ਖਾ ਲਈ ਤਾਂ ਬਾਰ-ਬਾਰ ਬਣਾਓਗੇ, ਕਿਉਂਕਿ ਇਹ ਬਹੁਤ ਜਲਦੀ ਵਿੱਚ ਤੇ ਬਹੁਤ ਸਸਤੇ ਵਿੱਚ ਬਣ ਜਾਂਦੀ ਹੈ। ਘਰ ਦਾ ਸਿੰਪਲ ਜਿਹਾ ਸਮਾਨ ਹੈ ਤੇ ਟੇਸਟ ਇੰਨਾ ਜ਼ਿਆਦਾ ਵਧੀਆ ਕਿ ਤੁਸੀਂ ਗੈਸ ਹੀ ਨਹੀਂ ਕਰ ਸਕਦੇ ਕਿ ਤੁਸੀਂ ਇਹ Ras malaiye tikka ਖਾ ਰਹੇ ਹੋ। ਅੱਜ ਜਦੋਂ ਘਰ ਵਿੱਚ ਮਿੱਠਾ ਖਾਣ ਨੂੰ ਕੀਤਾ ਦਿਲ, ਤਾਂ ਆਪਾਂ ਫਿਰ ਖੋਲ੍ਹਿਆ ਫਰਿੱਜ ਵੀ ਦੇਖਦੇ ਹਾਂ ਕੁਛ ਪਿਆ, ਤਾਂ ਆਪਾਂ ਨੂੰ ਮਿਲੇ ਜੀ ਉੱਥੇ ਬ੍ਰੈਡ, ਤੇ ਬ੍ਰੈਡਾਂ ਨੂੰ ਖੋਲ੍ਹਿਆ ਤੇ ਆਪਾਂ ਸੋਚਿਆ ਚਲੋ ਇਹਨਾਂ ਦਾ ਹੀ ਕੁਛ ਵਧੀਆ ਜਿਹਾ ਤਿਆਰ ਕਰਦੇ ਹਾਂ। ਤਾਂ ਇਹਦੇ ਲਈ ਕੀ ਕਰਨਾ, ਤੁਸੀਂ ਸਭ ਤੋਂ ਪਹਿਲਾਂ ਇੱਕ ਕੋਈ ਵੀ ਬਾਕਸ ਲੈ ਲੈਣਾ, ਕੋਈ ਜ਼ਰੂਰੀ ਨਹੀਂ ਉਹ ਸਟੀਲ ਦਾ ਹੋਵੇ, ਕੱਚ ਦਾ ਹੋਵੇ, ਜੋ ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਬ੍ਰੈਡਾਂ ਦੀ ਸੈਟਿੰਗ ਕਰਕੇ ਦੇਖ ਲੈਣੀ ਹੈ। ਉਸ ਤੋਂ ਬਾਅਦ ਜੀ ਬ੍ਰੈਡਾਂ ਨੂੰ ਤੁਸੀਂ ਸਾਈਡਾਂ ਤੋਂ ਹੌਲੀ-ਹੌਲੀ ਕੱਟ ਲੈਣਾ ਹੈਗਾ। ਇਹਨੂੰ ਤੁਸੀਂ ਓਨਾ ਹੀ ਤਿਆਰ ਕਰਿਓ ਜਿੰਨਾ ਤੁਸੀਂ ਇੱਕ ਦੋ ਦਿਨਾਂ ਵਿੱਚ ਖਾ ਸਕਦੇ ਹੋ, ਕਿਉਂਕਿ ਲੰਬੀ ਦੇਰ ਤੱਕ ਇਹ ਸਟੋਰ ਨਹੀਂ ਹੁੰਦਾ। ਉਸ ਤੋਂ ਬਾਅਦ ਜੀ ਤੁਸੀਂ ਕੋਈ ਵੀ ਕਿਚਨ ਦਾ ਆਇਲ ਯੂਜ਼ ਕਰਿਓ, ਪਰ ਘਿਓ ਯੂਜ਼ ਨਾ ਕਰਿਓ। ਤੇ ਉਸ ਤੋਂ ਬਾਅਦ ਜੀ ਆਪਾਂ ਜਿਹੜੀ ਕੱਟੇ ਹੋਏ ਬ੍ਰੈਡ ਹੈ, ਜਦੋਂ ਇਹ ਹਲਕਾ ਜਿਹਾ ਗਰਮ ਹੋ ਗਿਆ ਤਾਂ ਇਹਦੇ ਵਿੱਚ ਫਰਾਈ ਕਰ ਦਾਂਗੇ। ਇਹਦੇ ਵਿੱਚ ਫਰਾਈ ਕਰਨ ਦਾ ਮਤਲਬ ਇਹ ਹੈ ਹਲਕਾ ਫਰਾਈ ਤਾਂ ਕਿ ਇਹਨਾਂ ਦਾ ਕਲਰ ਚੇਂਜ ਹੋ ਜੇ ਤੇ ਇਹ ਥੋੜ੍ਹੇ ਜਿਹੇ ਸਖਤ ਹੋ ਜਾਣ, ਬਸ ਇੰਨਾ ਹੀ ਇਹਦਾ ਮਤਲਬ ਹੈਗਾ। ਜ਼ਿਆਦਾ ਤੇਲ ਗਰਮ ਨਾ ਕਰਿਓ ਕਿਉਂਕਿ ਜਲ ਜਾਣਗੇ। ਦੇਖੋ ਇਸੇ ਤਰੀਕੇ ਨਾਲ ਆਪਾਂ ਉਲਟ ਪਲਟ ਕਰਕੇ ਇਹਨੂੰ ਥੋੜ੍ਹਾ ਜਿਹਾ ਪਕਾ ਲਾਂਗੇ। ਗੋਲਡ ਜੇ ਇਹ ਹੋ ਜਾਣਗੇ, ਬੜਾ ਹੀ ਸੋਹਣਾ ਕਲਰ ਆਊਗਾ ਤੇ ਨਾਲ ਇਹ ਸਖਤ ਵੀ ਹੋ ਜਾਣਗੇ। ਫਿਰ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਆਪਣੇ ਦੂਸਰੇ ਬ੍ਰੈਡਾਂ ਨੂੰ ਫਰਾਈ ਕਰ ਲਾਂਗੇ। ਜਦੋਂ ਵੀ ਤੁਸੀਂ ਰਸ ਮਲਾਈ ਵਗੈਰਾ ਘਰ ਦੇ ਵਿੱਚ ਬਣਾਉਣੇ ਹੋ ਤਾਂ ਉਹਦੇ 'ਤੇ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਲੱਗਦਾ, ਕਿਉਂਕਿ ਕਈ ਵਾਰ ਰਸ ਮਲਾਈ ਲਈ ਆਪਾਂ ਨੂੰ ਰਸਗੁੱਲੇ ਬਣਾਉਣੇ ਪੈਂਦੇ ਆ ਜਾਂ ਫਿਰ ਇਹ ਕਈ ਤਰ੍ਹਾਂ ਦੀ ਬਣਦੀ ਹੈ। ਪਰ ਜਿਹੜੀ ਸਭ ਤੋਂ ਆਸਾਨ ਤਰੀਕੇ ਨਾਲ ਇਹ ਤਰੀਕਾ ਹੈਗਾ, ਵਰਤ ਕੇ ਜ਼ਰੂਰ ਦੇਖਿਓ। ਉਸ ਤੋਂ ਬਾਅਦ ਜੀ ਆਪਾਂ ਲਈ ਇੱਕ ਛੰਨਣੀ ਤੇ ਬ੍ਰੈਡਾਂ ਨੂੰ ਇਹਦੇ ਵਿੱਚ ਰੱਖ ਦਾਂਗੇ ਤਾਂ ਕਿ ਜਿਹੜਾ ਬ੍ਰੈਡਾਂ 'ਤੇ ਆਇਲ ਵਗੈਰਾ ਲੱਗਿਆ ਹੈਗਾ ਉਹ ਵੀ ਨੀਚੇ ਬਰਤਨ ਦੇ ਵਿੱਚ ਆ ਜੇ। ਉਸ ਤੋਂ ਬਾਅਦ ਜੀ ਆਪਾਂ ਲਿਆ ਇੱਕ ਕਿਲੋ ਉਬਲਿਆ ਹੋਇਆ ਦੁੱਧ ਤੇ ਇਹਨੂੰ ਆਪਾਂ ਦੁਬਾਰਾ ਗਰਮ ਰੱਖਤਾ। ਮਲਾਈ ਵਗੈਰਾ ਇਹਦੀ ਕੁਛ ਵੀ ਨਾ ਉਤਾਰਿਓ, ਇਸੇ ਤਰ੍ਹਾਂ ਹੀ ਗਰਮ ਕਰ ਲਿਓ। ਫਿਰ ਇੱਕ ਕੌਲੀ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਣੀ ਲੈਣਾ ਤੇ ਉਹਦੇ ਵਿੱਚ ਇੱਕ ਚਮਚ ਪਾਇਆ ਜੀ ਆਪਾਂ ਕਸਟਰਡ ਦਾ ਤੇ ਉਹਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਜਿੰਨਾ ਕੁ ਤੁਹਾਨੂੰ ਇਹ ਦਾ ਟੇਸਟ ਵਧੀਆ ਲੱਗਦਾ ਹੋਵੇ ਓਨਾ ਕੁ ਤੁਸੀਂ ਕਰ ਲਿਓ। ਤੇ ਫਿਰ ਇਹਨੂੰ ਮਿਕਸ ਕਰਕੇ ਆਪਾਂ ਦੁੱਧ 'ਚ ਪਾਤਾ। ਹੁਣ ਇਹਨੂੰ ਆਪਾਂ ਹੌਲੀ ਹੌਲੀ ਪਕਾਈ ਜਾਵਾਂਗੇ। ਇਹਨੂੰ ਦਸ ਤੋਂ ਪੰਦਰਾਂ ਮਿੰਟ ਆਪਾਂ ਪਕਾਵਾਂਗੇ ਤਾਂ ਕਿ ਇਹ ਗਾੜਾ ਹੋ ਜੇ।
ਤੇ ਇਹਦੇ ਵਿੱਚ ਆਪਾਂ ਕੀ ਕੀ ਪਾਵਾਂਗੇ? ਤੇ ਇਹਦੇ ਵਿੱਚ ਜੀ ਤੁਸੀਂ ਪਾਇਓ ਫਿਰ ਕੇਸਰ ਦੇ ਧਾਗੇ, ਉਹ ਪੰਦਰਾਂ ਵੀਹ ਤੁਸੀਂ ਜ਼ਰੂਰ ਪਾ ਦਿਓ, ਕਿਉਂਕਿ ਉਹਦੇ ਨਾਲ ਇਹਨੂੰ ਕਲਰ ਤਾਂ ਜਿਹੜਾ ਹੈਗਾ ਕਸਟਰਡ ਨੇ ਦੇਤਾ, ਪਰ ਉਹਦੇ ਨਾਲ ਇਹਦੀ ਵੱਖਰੀ ਖੁਸ਼ਬੂ ਆਊਗੀ ਤੇ ਨਾਲੇ ਇਹਦਾ ਜਿਹੜਾ ਸਵਾਦ ਹੈ ਉਹ ਬਹੁਤ ਜ਼ਿਆਦਾ ਵਧੀਆ ਹੋ ਜਾਊਗਾ। ਤੇ ਫਿਰ ਇਹਦੇ ਵਿੱਚ ਪਾਇਆ ਜੀ ਆਪਾਂ ਇਲਾਇਚੀ ਪਾਊਡਰ, ਇਹ ਵੀ ਤੁਸੀਂ ਜ਼ਰੂਰ ਪਾਇਓ। ਜਦੋਂ ਇਹਦੇ ਵਿੱਚ ਮਿਕਸ ਹੋ ਜਾਊਗਾ ਤਾਂ ਇਹਦਾ ਟੇਸਟ ਬੜਾ ਵਧੀਆ ਆਉਂਦਾ। ਜਦੋਂ ਇਹ ਉਬਲੀ ਗਿਆ ਤਾਂ ਲਾਸਟ ਤੇ ਤੁਸੀਂ ਦੋ ਚਾਰ ਮਿੰਟ ਰਹਿੰਦੀ ਇਹਦੇ ਵਿੱਚ ਮਿਸ਼ਰੀ ਪਾ ਸਕਦੇ ਹੋ, ਪੀਸੀ ਹੋਈ ਚੀਨੀ ਪਾ ਸਕਦੇ ਹੋ, ਪਰ ਗੁੜ ਤੇ ਸ਼ੱਕਰ ਨਾ ਪਾਇਓ, ਇਹ ਚੀਜ਼ਾਂ ਪਾਇਓ। ਤੇ ਇਹਨੂੰ ਕਰਿਓ ਜੀ ਤੁਸੀਂ ਮਿਕਸ, ਇੰਨੇ ਆਪਣਾ ਤਿਆਰ ਹੋ ਗਿਆ। ਫਿਰ ਆਪਾਂ ਲਈਏ ਜੀ ਦੋ ਚਮਚ ਘਰ ਦੀ ਫਰੈਸ਼ ਮਲਾਈ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਬੀਟ ਕਰ ਲਾਂਗੇ। ਇੱਥੇ ਤੁਸੀਂ ਜੇ ਚਾਹੋ ਤਾਂ ਕੋਈ ਬਾਜ਼ਾਰ ਚੋਂ ਕਰੀਮ ਵੀ ਲੈ ਸਕਦੇ ਹੋ, ਕੋਈ ਮਰਜ਼ੀ ਜਿਹੜੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਇੱਕ ਚਮਚ ਪਾਇਆ ਗਾ ਚੀਨੀ ਦਾ ਭਰ ਕੇ ਤੇ ਇੱਕ ਚਮਚੀ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਦਾ ਪਾਇਆ। ਇਹ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਾਂ ਲਵਾਂਗੇ ਜੀ ਆਪਣੇ ਫਰਾਈ ਕੀਤੇ ਬ੍ਰੈਡ ਤੇ ਉਹਨਾਂ ਨੂੰ ਇੱਕ ਬਾਕਸ 'ਚ ਰੱਖ ਲਾਂਗੇ, ਜਿਹਦੇ ਵਿੱਚ ਆਪਾਂ ਇਹ ਪਹਿਲਾਂ ਰੱਖ ਕੇ ਦੇਖੇ ਸੀ। ਸਾਈਡਾਂ ਤੇ ਸਪੇਸ ਕਾਫੀ ਪਈ ਹੈ, ਤੁਸੀਂ ਚਾਹੋ ਤਾਂ ਜ਼ਿਆਦਾ ਬ੍ਰੈਡ ਫਰਾਈ ਕਰ ਲਿਓ ਤੇ ਸਾਈਡਾਂ ਤੇ ਵੀ ਤੁਸੀਂ ਕੱਟ ਕੇ ਲਗਾ ਸਕਦੇ ਹੋ, ਪਰ ਆਪਾਂ ਓਨਾ ਹੀ ਲਏ ਹੈ ਜਿੰਨੀ ਆਪਾਂ ਨੂੰ ਜ਼ਰੂਰਤ ਹੈ। ਤੇ ਉਸ ਤੋਂ ਬਾਅਦ ਜੀ ਆਪਾਂ ਮਿਕਸ ਕੀਤਾ ਹੋਇਆ ਇਹ ਪੇਸਟ ਹੈ ਜਿਹੜਾ ਬ੍ਰੈਡਾਂ ਤੇ ਲਗਾ ਦਾਂਗੇ। ਫਰੈਸ਼ ਕਰੀਮ ਚਾਹੋ ਤਾਂ ਬਾਜ਼ਾਰੋਂ ਵੀ ਲਿਆ ਸਕਦੇ ਹੋ, ਜੇ ਘਰ ਦੀ ਲੈ ਲਓ ਤਾਂ ਵਧੀਆ ਗੱਲ ਹੈ, ਕਿਉਂਕਿ ਮਲਾਈ ਵੀ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਟੇਸਟੀ ਲੱਗਦੀ ਹੈ ਉਹ ਉਹਨੂੰ ਚੰਗੀ ਤਰ੍ਹਾਂ ਬੀਟ ਕਰਕੇ ਵਰਤ ਲਿਓ। ਫਿਰ ਆਪਾਂ ਇਹਦੇ ਉੱਪਰ ਇੱਕ ਇੱਕ ਬ੍ਰੈਡ ਹੈ ਜਿਹੜਾ ਹੋਰ ਰੱਖ ਦਾਂਗੇ। ਤੁਸੀਂ ਇਹਨਾਂ ਦੇ ਵਿਚਾਲੇ ਡਰਾਈ ਫਰੂਟ ਵਗੈਰਾ ਪਾ ਸਕਦੇ ਹੋ, ਕਿਉਂਕਿ ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਉਂਦਾ। ਫਿਰ ਆਪਾਂ ਜਿਸ ਇਹਨੂੰ ਕਰਤਾ ਕਵਰ ਦੂਸਰੇ ਬ੍ਰੈਡਾਂ ਨਾਲ, ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਤਿਆਰ ਕੀਤਾ ਹੋਇਆ ਜਿਹੜਾ ਆਪਣਾ ਦੁੱਧ ਸੀਗਾ, ਉਹ ਪਾ ਦਾਂਗੇ। ਦੇਖੋ ਇਹ ਗਾੜਾ ਹੋ ਗਿਆ ਕਾਫੀ। ਜਿਵੇਂ ਜਿਵੇਂ ਇਹਦੇ ਵਿੱਚ ਪਾਉਂਗੇ ਤੁਸੀਂ ਤਾਂ ਇਹ ਸਾਰੇ ਬ੍ਰੈਡਾਂ ਨੂੰ ਕਵਰ ਕਰ ਲੂਗਾ। ਉਸ ਤੋਂ ਬਾਅਦ ਜੀ ਇਹਨੂੰ ਤੁਸੀਂ ਪੂਰਾ ਜਿੰਨਾ ਵੀ ਦੁੱਧ ਹੈਗਾ ਤਾਂ ਤੁਹਾਡੇ ਕੋਲੇ ਓਨੇ ਹੀ ਇਹਨੂੰ ਕਵਰ ਕਰ ਦਿਓ, ਕਿਉਂਕਿ ਬਾਅਦ ਵਿੱਚ ਬ੍ਰੈਡਾਂ ਨੇ ਇਹਦੇ ਵਿੱਚ ਚੰਗੀ ਤਰ੍ਹਾਂ ਫੁੱਲ ਜਾਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾਵਾਂਗੇ ਡਰਾਈ ਫਰੂਟ, ਉਹ ਜਿਹੜੇ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਪਾਇਓ। ਆਪਾਂ ਇਹਦੇ ਉੱਪਰ ਪਿਸਤਾ ਪਾਇਆ, ਕਾਜੂ ਪਾਇਆ, ਬਦਾਮ ਪਾਇਆ, ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਉੱਪਰ ਪਾਈਆਂ। ਤੇ ਫਿਰ ਇਹਨੂੰ ਆਪਾਂ ਤਿੰਨ ਤੋਂ ਚਾਰ ਘੰਟਿਆਂ ਦੇ ਲਈ ਫਰਿੱਜ ਦੇ ਵਿੱਚ ਰੱਖ ਦਾਂਗੇ। ਜੇ ਤੁਸੀਂ ਜਲਦੀ ਖਾਣੀ ਹੋਵੇ ਤਾਂ ਤੁਸੀਂ ਇਹਨੂੰ ਘੰਟਾ ਕੁ ਫ੍ਰੀਜ਼ਰ ਦੇ ਵਿੱਚ ਰੱਖ ਦਿਓ। ਆਪਾਂ ਨੂੰ ਜਲਦੀ ਚਾਹੀਦੀ ਸੀ, ਇਸ ਲਈ ਆਪਾਂ ਫ੍ਰੀਜ਼ਰ ਵਿੱਚ ਰੱਖੀ ਹੈ।
ਤੇ ਉਸ ਤੋਂ ਬਾਅਦ ਜੀ ਜਦੋਂ ਆਪਾਂ ਇਹਨੂੰ ਬਾਹਰ ਕੱਢਿਆ ਤਾਂ ਆਪਾਂ ਇਹਦੇ ਉੱਪਰ ਪਾਈਆਂ ਥੋੜੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ, ਕਿਉਂਕਿ ਆਪਣੇ ਕੋਲੇ ਐਟ ਏ ਟਾਈਮ he flower ਘਰੇ ਪਿਆ ਸੀ। ਤੇ ਦੇਖੋ ਕਿੰਨੀ ਵਧੀਆ ਇਹ ਜਿਹੜੀ ਹੈਗੀ ਹੈ Ras malaiye tikka ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਤੇ ਜਦੋਂ ਤੁਸੀਂ ਇਹਨੂੰ ਠੰਡਾ ਠੰਡਾ ਸਾਰਿਆਂ ਨੂੰ ਸਰਵ ਕਰੋਗੇ ਤਾਂ ਬਹੁਤ ਜ਼ਿਆਦਾ ਮਜ਼ਾ ਆਊਗਾ ਖਾਣ ਵਿੱਚ, ਇੰਨਾ ਜ਼ਿਆਦਾ ਟੇਸਟੀ ਹੈ ਕਿ ਤੁਸੀਂ ਹੈਰਾਨ ਰਹਿ ਜਾਓਗੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।